ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਹਾਈਵੇ ਤੇ ਲੁੱਟਾਂ ਖੋਹਾਂ ਕਰਨ ਵਾਲਾ ਅੰਤਰ ਜ਼ਿਲ੍ਹਾ ਗੈਂਗ ਗ੍ਰਿਫਤਾਰ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬੱਲ, ਉਪ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੱਕ ਦੇਸ਼ ਸੇਵਕ ਨੇ ਐਸਆਈ ਗੋਵਿੰਦਰ ਸਿੰਘ ਥਾਣਾ ਫਿਲੌਰ ਨੂੰ ਇਤਲਾਹ ਦਿੱਤੀ ਕਿ ਰਣਜੀਤ ਕੁਮਾਰ ਪੁੱਤਰ ਪਵਨ ਕੁਮਾਰ ਵਾਸੀ ਮਾਤਾ ਕਲਸੀ ਨਗਰ ਫਿਲੌਰ ਥਾਣਾ, ਅ, ਕੁਲਦੀਪ ਕੁਮਾਰ ਪੁੱਤਰ ਅ- ਅਜਮੇਰ ਸਿੰਘ ਵਾਸੀ ਰਾਏਪੁਰ ਰ- ਅਰਾਈਆਂ ਥਾਣਾ ਫਿਲੌਰ, ਸੰਦੀਪ ਕੁਮਾਰ ਉਰਫ ਬਾਬੂ ਪੁੱਤਰ ਛੋਟੇ ਲਾਲ ਵਾਸੀ ਮਾਤਾ ਕਲਸੀ ਨਗਰ, ਹਰਜੀਤ ਸਿੰਘ ਉਰਫ ਸੋਨੂ ਪੁੱਤਰ ਤਲਵਾਰਾ ਸਿੰਘ ਵਾਸੀ ਪਿੰਡ ਦਾਰਾਪੁਰ ਥਾਣਾ ਬਿਲਗਾ, ਮਨਦੀਪ ਸਿੰਘ ਉਰਫ ਮਨੀ ਪੁੱਤਰ ਬਹਾਦਰ ਸਿੰਘ ਵਾਸੀ ਰਾਮਗੜ੍ਹ ਥਾਣਾ ਫਿਲੌਰ ਅਤੇ ਹਰਜੀਤ ਸਿੰਘ ਉਰਫ ਜੀਤੀ ਪੁੱਤਰ ਹਰਬੰਸ ਸਿੰਘ ਵਾਸੀ ਪਿੰਡ ਮਾਓ ਸਾਹਿਬ ਥਾਣਾ ਬਿਲਗਾ ਅਪਰਾਧਿਕ ਗੈਂਗ ਤਿਆਰ ਕਰਕੇ ਆਪਸੀ ਸਲਾਹ ਮਸ਼ਵਰਾ ਹੋ ਕੇ ਜੀਟੀ ਰੋਡ ਲੁਧਿਆਣਾ, ਗੁਰਾਇਆ ਅਤੇ ਰਾਹੋਂ ਰੋਡ ਪਰ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਰਾਹਗੀਰਾਂ ਅਤੇ ਲੇਬਰ ਦੇ ਬੰਦਿਆਂ ਨੂੰ ਹਨੇਰੇ ਸਵੇਰੇ ਮਾਰੂ ਹਥਿਆਰਾਂ ਦੇ ਨਾਲ ਲੈਸ ਹੋ ਕੇ ਕੁੱਟਮਾਰ ਕਰਕੇ, ਡਰਾ ਧਮਕਾ ਕੇ ਉਹਨਾਂ ਕੋਲੋਂ ਲੁੱਟ ਖੋਹ ਕਰਦੇ ਸਨ, ਜੋ ਕਿ ਵਕਤ ਵੀ ਜ਼ਖੀਰਾ ਫਿਲੌਰ ਵਿੱਚ ਸਲਾਹ ਮਸ਼ਵਰਾ ਕਰ ਰਹੇ ਹਨ। ਲੁੱਟਾਂ ਖੋਹਾਂ ਕਰਨ ਲਈ ਜੇਕਰ ਹੁਣੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਹਨ। ਇਸ ਇਤਲਾਹ ਤੇ ਐਸਆਈ ਗੋਵਿੰਦਰ ਸਿੰਘ ਥਾਣਾ ਫਿਲੌਰ ਵੱਲੋਂ ਮੁਕੱਦਮਾ ਨੰਬਰ ਦੋ ਸੌ ਤਰਤਾਲੀ ਮਿਤੀ ਦੋ ਅੱਠ ਦੋ ਹਜ਼ਾਰ ਪੱਚੀ, ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੰਜ, ਇੱਕ ਸੌ ਗਿਆਰਾਂ ਤਫਤੀਸ਼ ਦੌਰਾਨ ਤਫਤੀਸ਼ ਦੌਰਾਨ ਦੇਸ਼ ਸੇਵਕ ਵੱਲੋਂ ਦੱਸੀ ਜਗ੍ਹਾ ਪਰ ਰੇਡ ਕੀਤੀ ਗਈ ਤਾਂ ਇਹ ਸਾਰੇ ਕਿਰਪਾਨਾਂ, ਦਾਤਰ ਅਤੇ ਖੰਡੇ ਵਰਗੇ ਤੇਜ਼ਧਾਰ ਹਥਿਆਰਾਂ ਦੇ ਸਮੇਤ ਗ੍ਰਿਫਤਾਰ ਕੀਤੇ ਗਏ ਅਤੇ ਏਟੀਐਮ ਖੋਹ ਕਰਨ ਦੀ ਸਲਾਹ ਕਰ ਰਹੇ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਕੀਤੀ ਬਹੁਤ ਵੱਡੀ ਫਿਲੌਰ ਪੁਲਿਸ ਨੇ ਕਾਮਯਾਬੀ। ਦੋਸ਼ੀਆਂ ਪਾਸੋਂ ਦੋ ਸੌ ਅਠਾਸੀ ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਇਸ ਦੇ ਮੁਕੱਦਮਾ ਹਜ਼ਾ ਵਿੱਚ ਵਾਧਾ ਜੁਰਮ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਕੀਤਾ ਗਿਆ ਹੈ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਬਾਰੇ ਕੀ ਤੁਹਾਡੇ ਕੋਲ?
ਅਹ ਸ਼੍ਰੀ ਸੁਰਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਾ ਵਿਰੋਧੀ ਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ ਛੇ ਮੈਂਬਰੀ ਜਿਹੜੇ ਆ ਮੈਂਬਰ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ ਅਠਾਰਾਂ ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ, ਫਿਲੌਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ, ਉਹਨਾਂ ਨੂੰ ਫਿਲੌਰ ਜਿਹੜਾ ਆਪਣਾ ਮੇਨ ਪੁਲ ਆ ਉਹਦੇ ਅੱਗੇ ਰੁਕਦੇ ਸੀ। ਅਹ ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਥੋੜਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜਾ ਜਿਹਾ ਰੁਕਣ ਦਾ ਅਹ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ, ਉੱਥੇ ਰੁੱਖ ਵਗੈਰਾ ਲੱਗੇ ਹੋਏ ਆ। ਜਦੋਂ ਰੂਟੀਨ ਦੇ ਵਿੱਚ ਟਰੱਕ ਡਰਾਈਵਰ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋਲ ਪੈਸੇ ਖੋਹ ਲੈਂਦੇ ਸਨ। ਇਹਨਾਂ ਦੀ ਮੇਨ ਮੇਡ ਸੰਬੰਧੀ ਇਹ ਸੀ। ਇਸ ਤੋਂ ਇਲਾਵਾ ਇਹਨਾਂ ਨੇ ਅਹ, ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ, ਫਿਲੌਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ। ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ, ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੇ ਸੀ, ਜਿਨ੍ਹਾਂ ਨੂੰ ਸਾਡੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ। ਇਹਨਾਂ ਕੋਲੋਂ ਜਿਹੜੀ ਆ ਸ਼ਾਰਪ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਏ ਸੀ ਉਹ ਬਰਾਮਦ ਹੋਏ ਆ। ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ।
ਸਰ, ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਸਰ ਹੁਣ ਤੱਕ?
ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ, ਇੱਕ ਜਿਹੜਾ ਸੀ ਉਹ ਫਰੈਸ਼ ਸੀ ਬਿਲਗੇ ਸਾਈਡ ਤੋਂ। ਇਹਨਾਂ ਨੇ ਲੁੱਟਾਂ ਖੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮੁਕੱਦਮੇ ਦਰਜ।
ਸਰ, ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤ?
ਨਹੀਂ, ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਲੈ ਹਾਸਲ ਕਰਨ ਤੋਂ ਬਾਅਦ ਫਿਰ ਫਰਦਰ ਕੋਸ਼ਿਸ਼ ਕਰਾਂਗੇ। ਹਜੇ ਪੰਦਰਾਂ ਵਾਰਦਾਤਾਂ ਮੰਨੇ ਨੇ, ਉਸ ਤੋਂ ਬਾਅਦ ਹੋਰ ਵੀ ਅਹ, ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਬੇਸਿਕਲੀ ਹੈ ਕਿੱਥੇ, ਪੰਜਾਬ ਦੇ ਰਹਿਣ ਵਾਲੇ, ਪ੍ਰਵਾਸੀ ਵੀ ਲੱਗਦੇ ਸਰ?
ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਨੇ, ਇੱਥੇ ਫਿਲੌਰ ਦੇ ਰਹਿਣ ਵਾਲੇ ਹੈਗੇ ਨੇ, ਕਲਸੀ ਮਹੱਲੇ ਦੇ ਨੇ, ਕੁਝ ਬਿਲਗੇ ਦੇ ਨੇ ਤੇ ਕੁਝ ਰਾਮਪੁਰ ਰਾਈਆਂ ਦੇ ਨੇ।
ਸਰ, ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿੰਨੀਆਂ?
ਇਹਨਾਂ ਕੋਲੋਂ ਅਸੀਂ ਦੋ ਸੌ ਅਠਾਸੀ ਜਿਹੜੀਆਂ ਅਸੀਂ ਅਹ, ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲ ਬਰਾਮਦ ਕੀਤੀਆਂ ਹੈਗੀਆਂ ਨੇ ਤੇ ਉਹਦੇ ਤੇ ਵੀ ਇਹਨਾਂ ਦੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ, ਉਹਦੇ ਵਿੱਚ ਬੀਐਨਐਸ ਦੀ ਇੱਕ ਸੌ ਗਿਆਰਾਂ ਧਾਰਾ ਇਹਨਾਂ ਤੇ ਲਾਈ ਗਈ ਹੈ, ਜਿਹਦੇ ਵਿੱਚ ਮਿਨੀਮਮ ਦਸ ਸਾਲ ਦੀ ਕੈਦ ਆ। ਇਹ ਮਾੜੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ, ਰਾਹਗੀਰਾਂ ਨੂੰ, ਕਿਸਾਨਾਂ ਨੂੰ ਲੁੱਟਦੇ ਸੀ, ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ।
ਇਹ ਸਰ ਡਰੱਗੀ ਆ, ਨਸ਼ਾ ਕਰਨ ਦੇ ਆਦੀ ਆ ਹੋਰ?
ਇਹਦੇ 'ਚ ਇਹ।